BALWANT SAMMEWALI LIVE ਵਿੱਚ ਆਪ ਸਭ ਦਾ ਸਵਾਗਤ ਹੈ।
BALWANT SAMMEWALI LIVE ਵਿੱਚ ਆਪ ਸਭ ਦਾ ਸਵਾਗਤ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਇੱਕੀ ਅਗਸਤ ਬੰਦ ਦਾ ਬਾਈਕਾਟ, ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ। ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰਾਂ ਵੱਲੋਂ ਇੱਕ ਮੀਟਿੰਗ ਕਰਕੇ ਦਿੱਤਾ ਮੰਗ ਪੱਤਰ।
ਲੋਕ ਸੋਨਾ ਜੀ, ਪ੍ਰਧਾਨ ਵਾਲਮੀਕ ਸਭਾ ਸ੍ਰੀ ਮੁਕਤਸਰ ਸਾਹਿਬ ਤੋਂ ਜੀ ਬਿਲੋਂਗ ਕਰਦਾ। ਅੱਜ ਸਾਡੇ ਵਾਲਮੀਕੀ ਮਜ਼੍ਹਬੀ ਭਾਈਚਾਰਾ ਜਿਹੜਾ ਅੱਜ ਇੱਥੇ ਮਾਨਯੋਗ ਡੀਸੀ ਸਾਹਿਬ ਨੂੰ ਮਿਲਣ ਆਇਆ ਹੈ। ਅਸੀਂ ਇੱਕ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰ ਰਹੇ ਹਾਂ। ਇੱਕ ਅਗਸਤ ਦੋ ਹਜ਼ਾਰ ਚੌਵੀ ਨੂੰ ਜਿਹੜਾ ਲਾਗੂ ਹੋਇਆ ਵਾਲਮੀਕੀ ਮਜ਼੍ਹਬੀ ਭਾਈਚਾਰੇ ਨੂੰ ਜਿਹੜਾ ਉਪਵਰਗੀਕਰਨ ਦਿੱਤਾ ਗਿਆ ਹੈ ਜੀ, ਇਹਦਾ ਅਸੀਂ ਬਹੁਤ-ਬਹੁਤ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ ਤੇ ਜਿਹੜੇ ਯੋਧਿਆਂ ਨੇ ਆਹ ਸੰਘਰਸ਼ ਕੀਤਾ, ਆਹ ਲੜਾਈ ਲੜੀ ਹੈ ਵੀਹ ਸਾਲ ਤੋਂ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਅਸੀਂ ਇਸ ਲਈ ਇੱਥੇ ਮਾਨਯੋਗ ਡੀਸੀ ਸਾਹਿਬ ਨੂੰ ਮਿਲਣ ਆਏ ਸੀ ਵੀ ਪੰਜਾਬ ਸਰਕਾਰ ਤੇ ਵੈਸੇ ਤਾਂ ਇਹ ਫੈਸਲਾ ਲਾਗੂ ਹੈ, ਪਰ ਕਈ ਜਥੇਬੰਦੀਆਂ, ਕਈ ਭਰਾਤਰੀ ਭਰਾ ਇਹਦਾ ਵਿਰੋਧ ਕਰ ਰਹੇ ਨੇ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਪੰਜਾਬ 'ਚ ਲਾਗੂ ਕੀਤਾ ਜਾਵੇ ਤੇ ਜਿਹੜੇ ਉਹ ਬੰਦੇ ਇੱਕੀ ਅਗਸਤ ਨੂੰ ਬੰਦ ਦੀ ਕਾਲ ਦੇ ਰਹੇ ਆ, ਅਸੀਂ ਉਹਦੇ ਬਿਲਕੁਲ ਖਿਲਾਫ ਹਾਂ। ਅਸੀਂ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ ਤੇ ਇੱਕੀ ਅਗਸਤ ਨੂੰ ਬੰਦ ਦੇ ਸੱਦੇ ਤੇ ਕੋਈ ਵੀ ਵਾਲਮੀਕੀ ਮਜ਼੍ਹਬੀ ਭਾਈਚਾਰਾ ਇਹਨਾਂ ਦਾ ਸਾਥ ਨਹੀਂ ਦੇਵੇਗਾ। ਅਸੀਂ ਸੁਪਰੀਮ ਕੋਰਟ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹੋਏ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਨੂੰ ਲਾਗੂ ਕੀਤਾ ਜਾਵੇ।
ਵੀ ਸਿੱਖ ਵਾਲਮੀਕੀ ਭਾਈਚਾਰਾ ਮਾਨਯੋਗ ਸੁਪਰੀਮ ਕੋਰਟ ਦਾ ਇੱਕ ਅਗਸਤ ਨੂੰ ਜੋ ਫੈਸਲਾ ਆਇਆ ਸੀਗਾ, ਉਹਦਾ ਅਸੀਂ ਸਤਿਕਾਰ ਕਰਦੇ ਹਾਂ ਤੇ ਸਮੁੱਚੇ ਭਾਈਚਾਰੇ ਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ ਕਿ ਜਿਹੜੀ ਉਹ ਲੰਮੇ ਸਮੇਂ ਤੋਂ ਇਸ ਚੀਜ਼ ਦੀ ਮੰਗ ਕਰ ਰਹੇ ਸੀਗੇ, ਤੇ ਵੀ ਪੰਜਾਬ ਸਰਕਾਰ ਨੂੰ ਅਸੀਂ ਅੱਜ ਬੇਨ- ਅ, ਜਿਹੜਾ ਮੰਗ ਪੱਤਰ ਦਿੱਤਾ ਵੀ ਉਹਨੂੰ ਸ- ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਹ ਜਿਹੜਾ ਹੈਗਾ ਲਾਗੂ ਕੀਤਾ ਜਾਵੇ। ਦੂਸਰੀ ਗੱਲ, ਜਿਹੜਾ ਬੰਦ ਦੀ ਕਾਲ ਦਾ ਜਥੇਬੰਦੀਆਂ ਨੇ ਕੀਤਾ, ਅਸੀਂ ਉਹਦਾ ਅੱਜ ਮੰਗ ਪੱਤਰ ਦੇ ਵਿੱਚ ਵੀ ਇਹ ਲਿਖਤੀ ਰੂਪ 'ਚ ਦਿੱਤਾ ਵੀ ਸਾਡਾ ਉਹਨਾਂ ਦੇ ਨਾਲ ਕੋਈ ਸਬੰਧ ਨਹੀਂ ਹੈ, ਸਾਡਾ ਦਲਿਤ ਜਥੇਬੰਦੀਆਂ ਦਾ ਕੋਈ ਵੀ ਸਬੰਧ ਨਹੀਂ ਹੈ, ਅਸੀਂ ਉਹਦੇ ਵਿਰੋਧ ਵਿੱਚ ਆ।
ਜਿਹੜੇ ਕੁਝ ਲੋਕ ਵਿਰੋਧ ਵੀ ਕਰ ਰਹੇ ਆ।
ਹਾਂਜੀ, ਅਸੀਂ ਵਿਰੋਧ ਵਾਲਿਆਂ ਨਾਲ ਸਾਡਾ ਕੋਈ ਨਹੀਂ ਹੈਗਾ ਜੀ।
ਬਸ ਇੰਨਾ ਕਰ ਬਹੁਤ।
ਇੱਕ ਸਰ, ਜਿਵੇਂ ਆਪ
ਅਸੀਂ
ਉਹ ਖੜੇ ਦੂਜੇ ਦੀ ਵੇਟ ਕਰਨੀ ਆ।
ਹੀ ਇੱਕ ਮਿੰਟ ਅ, ਸਰ, ਜਿਹੜਾ ਆਮ ਹੀ ਐਸਸੀ ਪਰਿਵਾਰਾਂ ਤੇ ਦਿਨ ਭਰ ਦਿਨ ਪਰ ਅਤਿਆਚਾਰ ਹੋਏ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਤਿਆਚਾਰ ਤਾਂ ਜੀ ਕਿਸੇ ਤੇ ਵੀ ਹੁੰਦਾ ਹੈ, ਉਹ ਨਿੰਦਣਯੋਗ ਹੈ, ਪਰ ਜਿਹੜਾ ਦਲਿਤ ਪਰਿਵਾਰਾਂ ਦੇ ਨਾਲ ਜਿਹੜੀ ਗੱਲ ਕੀਤੀ ਜਾਂਦੀ ਉਹ ਬਹੁਤ ਹੀ ਮਾੜੀ ਭਾ- ਮੰਦਭਾਗੀ ਹੈ। ਤੇ ਅਸੀਂ ਜਿਹੜਾ ਸਾਡਾ ਦਲਿਤ ਭਾਈਚਾਰਾ ਜਿੱਥੇ ਕੋਈ ਗੱਲ ਹੁੰਦੀ ਹੈ, ਸਾਨੂੰ ਪਤਾ ਲੱਗਦਾ ਤਾਂ ਅਸੀਂ ਜ਼ਰੂਰ ਉੱਥੇ ਪਹੁੰਚਦੇ ਹਾਂ, ਉਹਨਾਂ ਦੇ ਦੁੱਖ ਦੇ ਵਿੱਚ ਜ਼ਰੂਰ ਸਹਾਈ ਹੁੰਦੇ ਹਾਂ।